ਲਓ ਵੀ ਮਿੱਤਰੋ, ਜਰਸੀ ਗਾਵਾਂ ਦੇ ਸ਼ੌਕੀਨਾਂ ਵਾਸਤੇ ਨਾ ਜਰਸੀ ਗਾਵਾਂ ਦੇ ਤੋਹਫੇ ਲੈ ਆਏ ਆ। ਹੈ ਮਿੱਤਰੋ ਪਹਿਲਣ ਵਹਿੜਾਂ ਹੀ ਆ ਇਹ, ਪਹਿਲਣ ਵਹਿੜਾਂ ਖੜੀਆਂ ਮਿੱਤਰੋ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਘੱਟੋ ਘੱਟ ਪੰਜਾਹ ਵਹਿੜਾਂ ਵਾ ਮਿੱਤਰੋ। ਪੰਜਾਹਾਂ ਦੇ ਵਿੱਚੋਂ ਕੋਈ ਨਾ ਕੋਈ ਤਾਂ ਤੁਹਾਡੇ ਸਿਲੈਕਟ ਆਊਗੀ ਹੋਈ, ਫਿੱਟ ਆਊਗੀ ਹੋਈ ਮਿੱਤਰੋ। ਬਾਕੀ ਬਰੀਡ ਮਿੱਤਰੋ ਇੰਨੀ ਵਧੀਆ ਵਾ, ਬਹੁਤ ਜ਼ਿਆਦਾ ਵਧੀਆ ਬਰੀਡ ਆ ਮਿੱਤਰੋ, ਜਮਾਂ ਪਿਓਰ ਚ ਆ। ਤੇ ਗਰਮੀ ਗੁਰਮੀ ਇਹ ਥੋੜੀ ਵੀ ਮੰਨਦੀਆਂ ਹੁੰਦੀਆਂ। ਇਹ ਫਾਰਮ ਤੇ ਮਿੱਤਰੋ ਖੁੱਲੀਆਂ ਹੀ ਫਿਰਦੀਆਂ ਵਾ ਤੇ ਕੱਦ ਕਾਠ ਵੱਡੇ ਦੀਆਂ ਵਾ। ਆ ਵਿੱਚ ਅਮਰੀਕਨ ਵਹਿੜ ਖੜੀ ਆ ਮਿੱਤਰੋ, ਇਹ ਵੱਡੇ ਕੱਦ ਕਾਠ ਦੀ ਆ। ਇਹ ਤੋਂ ਤੁਸੀਂ ਜੱਜਮੈਂਟ ਲਾ ਲਓ ਕਿੱਡੇ ਕਿੱਡੇ ਕੱਦ ਹੋਣਗੇ। ਬਹੁਤ ਚੰਗੀਆਂ ਵਹਿੜਾਂ ਵਾ। ਆ ਵੀ ਮਿੱਤਰੋ ਪਹਿਲਣ ਵਹਿੜ ਹੀ ਆ ਜਿਹੜੀ ਆ ਤੁਹਾਨੂੰ ਦਿਖਾਈ ਜਾਂਦੇ ਆ। ਦੇਖੋ ਕਿੰਨੀ ਚੰਗੀ ਆ ਮਿੱਤਰੋ, ਰਾਜੀ ਰੂਜੀ ਪੂਰੀ ਫੁੱਲ ਆ। ਇਹ ਮਿੱਤਰੋ ਫਾਰਮ ਤੇ ਆ, ਫਾਰਮ ਆ ਬਾਈ ਹੁਣਾਂ ਦਾ, ਜਰਸੀ ਤੇ ਹੀ ਕੰਮ ਕਰਦੇ ਆ ਬਾਈ ਹੁਣੀ। ਬਹੁਤ ਚੰਗੇ ਰੱਖਿਆ ਜਾਨਵਰ ਬਾਈ ਹੁਣਾਂ ਕੋਲੇ। ਦੇਖ ਲਓ ਮਿੱਤਰੋ, ਨੰਬਰ ਉੱਪਰ ਚੱਲੀ ਜਾਂਦਾ ਤੇ ਸੰਪਰਕ ਕਰ ਲਿਓ। ਮੰਡੀ ਤੇ ਜਾਣ ਦੀ ਲੋੜ ਨਹੀਂ, ਇੱਥੇ ਹੀ ਸਿਲੈਕਟ ਕਰਾ ਦੇਣੀਆਂ ਤੁਹਾਨੂੰ ਵੀਡੀਓ ਤੇ ਹੀ, ਠੀਕ ਹੈ ਨਾ।
ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਨਾ ਤੁਹਾਨੂੰ ਭਿੰਡਰ ਕਲਾਂ ਦੇ ਵਿੱਚ ਲੈ ਆਏ ਆ ਮਿੱਤਰੋ, ਮੋਗਾ ਜ਼ਿਲ੍ਹਾ ਲੱਗਦਾ ਇਹਨੂੰ। ਤੇ ਬਾਈ ਹੁਣਾਂ ਕੋਲੇ ਬਹੁਤ ਹੀ ਚੰਗੀਆਂ ਵਹਿੜਾਂ ਵਾ, ਜਰਸੀ ਦੇ ਸ਼ੌਕੀਨਾਂ ਵਾਸਤੇ ਲੈ ਆਏ ਆ। ਕੱਲੀਆਂ ਜਰਸੀ ਆ ਮਿੱਤਰੋ, ਪਹਿਲਣ ਵਹਿੜਾਂ ਮਿਲ ਜਾਣਗੀਆਂ ਬਾਈ ਹੁਣਾਂ ਕੋਲੋਂ। ਜਿਹੜੇ ਬੰਦੇ ਜਰਸੀ ਭਾਲਦੇ ਆ ਇੱਥੋਂ ਮਿਲ ਜਾਣਗੀਆਂ ਬਾਈ ਹੁਣਾਂ ਕੋਲੋਂ। ਘੱਟੋ ਘੱਟ ਬਾਈ ਹੁਣਾਂ ਕੋਲ ਪੰਜਾਹ ਵਹਿੜਾਂ ਹੋਣਗੀਆਂ। ਆਜੋ ਮਿਲਾਉਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਾਇਮ ਆ ਸਿਹਤਾਂ ਜੀ?
ਹਾਂ ਹਾਂ ਵਧੀਆ ਵੀਰੇ।
ਬਾਈ ਇਹ ਫਿਰ ਵਹਿੜਾਂ ਜਿਹੜੀਆਂ ਤੁਸੀਂ ਇਹ ਭਾਲ ਕੇ ਲਿਆਉਂਦੇ ਆ, ਨਿੱਕੀ ਨਿੱਕੀ ਵਹਿੜ ਜਿਵੇਂ ਤੁਸੀਂ ਦੱਸਦੇ ਸੀਗੇ?
ਹਾਂ ਵੀਰੇ, ਆਪਾਂ ਕਹਾਂ ਆਪਾਂ ਕਹਾਂ ਵੀਰੇ ਅੱਠ ਨੌ ਮਹੀਨੇ ਦੀ ਸਾਲ ਦੀ ਮਿਲ ਜੇ ਜਾਂ ਕੋਈ ਟੀਕਾ ਲੱਗੀ ਹੋਈ ਮਿਲ ਜੇ, ਉਹ ਆਪਾਂ ਵੱਛੀ ਲਿਆਉਂਦੇ ਆ,
ਹਾਂਜੀ, ਹਾਂਜੀ, ਠੀਕ ਹੈ ਜੀ। ਤੇ ਘਰੇ ਤਿਆਰ ਕਰਦੇ ਆ?
ਘਰੇ ਤਿਆਰ ਕਰਦੇ ਵੀਰੇ ਆਪਾਂ,
ਠੀਕ ਹੈ ਜੀ। ਇਹ ਇਹਨਾਂ ਦੇ ਜਿਹੜੇ ਮੰਨ ਲਓ ਵੀ ਸੀਮਨ ਧਰਾਉਂਦੇ ਆ, ਉਹ ਵੀ ਪੂਰਾ ਤਕੜਾ ਸੀਮਨ ਧਰਾਉਂਦੇ ਆ?
ਪੂਰਾ ਤਗੜੇ ਵੀਰੇ।
ਠੀਕ ਹੈ ਜੀ। ਤੇ ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ ਜੀ?
ਵੀਰੇ ਮੰਨ ਲਾ ਕੋਈ ਢਾਈ ਸਾਲ ਦੇ ਅੰਡਰ ਚ ਸਾਰੀਆਂ ਵਾ।
ਅੱਛਾ ਜੀ। ਨਹੀਂ ਇਹ ਜਿਵੇਂ ਮੰਨ ਲਓ ਵੀ ਖੀਰੀਆਂ ਚ ਆ ਜਾਂਦੀਆਂ ਕਿ ਦੋਂਦੀਆਂ ਚ ਆ ਜਾਂਦੀਆਂ ਕਈ?
ਕੋਈ ਮੇਰੇ ਵਿੱਚ ਕੁਛ ਕੁਛ ਆਪਣੇ ਕੋਲ ਵਿੱਚ ਖੀਰੀਆਂ ਵਾ, ਕੁਛ ਦੋਂਦੀਆਂ ਵਾ, ਕੋਈ ਏਆਈ ਕਰਵਾਉਣੀਆਂ ਰਹਿੰਦੀਆਂ ਵਿੱਚ ਇੱਕ ਦੋ ਵੱਛੀਆਂ, ਤੇ ਸਾਰੇ ਅਲੱਗ ਅਲੱਗ ਤਰ੍ਹਾਂ ਦੀਆਂ ਸਾਰੀਆਂ ਆਪਣੇ ਕੋਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕਿੰਨੇ ਟਾਈਮ ਦੀਆਂ ਗੱਭਣ ਹੋਣਗੀਆਂ ਵੱਛੀਆਂ ਆਪਣੇ ਕੋਲ?
ਵੀਰੇ ਆਪਣੇ ਕੋਲ ਤਾਂ ਤਿੰਨ ਮਹੀਨੇ ਤੋਂ ਲੈ ਕੇ ਤੇ ਅੱਠ ਨੌ ਮਹੀਨੇ ਤੱਕ ਗੱਭਣਾ ਵੀਰੇ।
ਠੀਕ ਹੈ ਜੀ।
ਤੇ ਆ ਆਪਾਂ ਮੰਨ ਲਓ ਵੀ ਗੱਭਣ ਵੈੜ ਹੀ ਦਿੰਨੇ ਆ ਕਿ ਦੂਜੀ ਵੀ ਦੇ ਦਿੰਨੇ ਆ, ਜੇ ਮੰਨ ਲਓ ਵੀ ਕਿਸੇ ਨੇ ਟੀਕਾ ਨਹੀਂ ਭਰਿਆਗਾ ਉਹ ਲੈਣੀ ਆ?
ਉਹ ਵੀ ਦੇ ਦਿੰਦੇ ਵੀਰੇ, ਆਪਾਂ ਗੱਭਣ ਵੀ ਦੇ ਦਿੰਦੇ ਆ।
ਠੀਕ ਹੈ ਜੀ। ਤੇ ਲਿਆਉਣੇ ਇਹ ਆਪਾਂ ਪਿੰਡਾਂ ਚੋਂ ਭਾਲ ਕੇ ਆ।
ਪਿੰਡਾਂ 'ਚੋਂ ਭਾਲ ਕੇ ਵੀਰੇ।
ਠੀਕ ਹੈ ਜੀ, ਵਧੀਆ ਜਾਨੀ ਚੰਗੀ ਤੋਂ ਚੰਗੀ ਬਰੀਡ ਲਿਆਉਣੀ ਆ ਭਾਲ ਕੇ ਤੁਸੀਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕੀ ਕਰਦੇ ਆ ਜੀ, ਦੱਸ ਦੋਗੇ?
ਮੁੱਲ ਵੀਰੇ ਅੱਡੋ ਅੱਡਾ ਵੇਖੋ, ਇੱਕ ਕੋਈ ਆ ਕੇ ਪੁੱਛੂਗਾ ਇੱਥੇ ਫੋਨ ਤੇ ਕਰ ਲਾਂਗੇ ਆਪਾਂ ਜੋ ਵੀ ਹੋਇਆ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਹੁਣੀ ਕਹਿੰਦੇ ਫੋਨ ਤੇ ਕਰਾਂਗੇ ਮੁੱਲ, ਤੇ ਬੈੜਾਂ ਬਹੁਤ ਚੰਗੀਆਂ ਮਿੱਤਰੋ, ਜਰਸੀ ਦੇ ਸ਼ਕੀਨਾਂ ਵਾਸਤੇ ਤੋਹਫੇ ਆ। ਇਹ ਨੀਗਾ ਮਿੱਤਰੋ, ਇਹ ਵੀ ਗੱਲ ਨਾਲ ਆ ਵੀ ਇਹ ਨਹੀਂ ਵੀ ਹਿਮਾਚਲ ਵਾਲੀਆਂ ਕਹਦੇ ਆ, ਪੰਜਾਬ ਵਾਲੀਆਂ ਮਿੱਤਰੋ, ਵੱਡੀਆਂ ਵੱਡੀਆਂ ਬੈੜਾਂ ਵਾ। ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦਾ ਵਾਂ, ਅਮਰੀਕਨ ਬੈੜ ਖੜੀ ਆ ਵਿੱਚ, ਦੇਖ ਲਓ, ਸਾਰੀਆਂ ਬਰੋਬਰ ਆ ਉਹਦੇ। ਬਹੁਤ ਵੱਡੀਆਂ ਬੈੜਾਂ ਵਾ ਮਿੱਤਰੋ ਤੇ ਬਹੁਤ ਹੀ ਚੰਗੀਆਂ ਬੈੜਾਂ ਵਾ।
ਮਿੱਤਰੋ ਦੁੱਧ ਇਹਨਾਂ ਦਾ ਹੁੰਦਾ ਵਾ ਮੱਝਾਂ ਵਰਗਾ ਜਮਾਂ, ਪੂਰਾ ਸੰਘਣਾ ਦੁੱਧ ਹੁੰਦਾ ਮਿੱਤਰੋ, ਨੌ ਦਸ ਫੈਂਟ ਵਾਲਾ ਹੁੰਦਾ ਸਮਝ ਲਓ। ਤੇ ਦੁੱਧ ਇਹਨਾਂ ਨੇ ਦਈ ਜਾਣਾ ਹੁੰਦਾ, ਐ ਨੀਗਾ ਵੀ ਮੱਝ ਵਾਂਗੂ ਮੰਨ ਲਓ ਵੀ ਚਾਰ ਮਹੀਨੇ ਜਾਂ ਛੇ ਮਹੀਨੇ ਦੇਣਾ ਵਾ, ਲਗਾਤਾਰ ਦਈ ਜਾਣਾ ਮਿੱਤਰੋ, ਸੂਣ ਤੱਕਰ ਦਈ ਜਾਂਦੀਆਂ ਦੁੱਧ ਤਾਂ। ਇਹ ਕਹਿ ਕੇ ਹਟਾਉਣੀਆਂ ਪੈਂਦੀਆਂ ਵੀ ਹੁਣ ਹਟ ਜਾ, ਫੇਰ ਹਟਦੀਆਂ ਵਾ, ਨਹੀਂ ਨਹੀਂ ਮਿੱਤਰੋ। ਕਾਲੀ ਆ ਮਿੱਤਰੋ ਇੱਕ ਵਿੱਚ, ਇਹ ਵੀ ਬਹੁਤ ਚੰਗੀ ਵਹਿੜ ਆ। ਜਿਹੜੀ ਕਾਲੀ ਵਹਿੜ ਦਿਖਾਈ ਆ ਇਹ ਤਾਂ ਹੱਲੇ ਖੀਰੀ ਹੋਈ ਆ। ਖੀਰੀਆਂ ਮਿੱਤਰੋ ਵਿੱਚ ਜਾਣੀ ਅੱਧੀਆਂ ਕੁ ਖੀਰੀਆਂ ਹੋਣਗੀਆਂ ਤੇ ਗੱਬਣਾ ਵੀ ਆ ਇਹ। ਹੈ ਬਹੁਤ ਚੰਗੀਆਂ ਵਹਿੜਾਂ ਤੇ ਰਹਿੰਦੀਆਂ ਮਿੱਤਰੋ ਖੁੱਲੀਆਂ ਹੀ ਆ। ਆਹ ਵੀਡੀਓ ਬਣਾਉਣ ਵਾਸਤੇ ਇੱਕ ਦੋ ਬੰਨੀਆਂ ਸੀਗੀਆਂ ਬਾਈ ਉਹਨਾਂ ਨੇ, ਬਾ ਉਹਦੇ ਹੀ ਧਲਿਆਰਾ ਪਾਉਂਦੇ ਸੀਗੇ। ਦੇਖੋ ਮਿੱਤਰੋ ਵਹਿੜ ਕਿੰਨੀ ਚੰਗੀ ਆ, ਅੱਖ ਟਿਕਦੀ ਆ ਨਾ, ਝੌਂਕਣ ਨੂੰ ਅੱਖ ਦਿਲ ਨਹੀਂ ਕਰਦਾਗਾ ਜੇ ਵਹਿੜ ਲਈ ਝਾਕੀ ਜਾਈਏ ਬਈ। ਸੋਨਾ ਹੀ ਆ ਸਮਝੋ, ਸੋਨੇ ਵਰਗੀ ਆ ਨਾ ਵਹਿੜ, ਲਾਲ ਹੀ ਰੰਗ ਆ ਇਹਨਾਂ ਦਾ। ਤੇ ਆ ਵੀ ਪਹਿਲਣੀ ਆ ਵਹਿੜ, ਦੇਖੋ ਮਿੱਤਰੋ ਲੇਵਾ ਲੂਵਾ, ਥਣ ਥੁਣ ਬਹੁਤ ਸੋਹਣੇ ਆ ਲੱਗੇ ਹੋਏ।